ਨਸ਼ਿਆਂ ਦਾ ਕੋਹੜ ਸਮਾਜ ਵਿੱਚ ਦਿਨ ਬ ਦਿਨ ਵਧਦਾ ਜਾ ਰਿਹਾ ਹੈ ਤੇ ਇਸ ਨੂੰ ਖਤਮ ਕਰਨ ਲਈ ਆਮ ਜਨਤਾ ਨੂੰ, ਪੱਤਰਕਾਰ ਭਾਈਚਾਰੇ ਨੂੰ, ਸਮਾਜ ਸੇਵੀ ਸੰਸਥਾਵਾਂ ਨੂੰ, ਰਾਜਨੀਤਿਕ ਪਾਰਟੀਆਂ ਤੇ ਸਰਕਾਰ ਨੂੰ ਸਾਂਝਾ ਹੰਭਲਾ ਮਾਰਨ ਦੀ ਜ਼ਰੂਰਤ ਹੈ। ਇਨ੍ਹਾਂ ਸ਼ਬਦਾਂ ਦਾ ਪ੍ਰਗਟਾਵਾ ਲੋਕ ਸਭਾ ਹਲਕਾ ਗੁਰਦਾਸਪੁਰ ਦੇ ਸੀਨੀਅਰ ਆਗੂ ਅਤੇ ਹਿਮਾਲਿਆ ਪਰਿਵਾਰ ਸੰਗਠਨ ਦੇ ਕੌਮੀ ਮੀਤ ਪ੍ਰਧਾਨ ਪਰਮਜੀਤ ਸਿੰਘ ਗਿੱਲ ਨੇ ਅੱਜ ਚੰਡੀਗੜ੍ਹ ਪੰਜਾਬ Rjournalist ਐਸੋਸੀਏਸ਼ਨ ਵੱਲੋਂ ਨਸ਼ਾ ਵਿਰੋਧੀ ਕਰਵਾਏ ਗਏ ਸੈਮੀਨਾਰ ਦੌਰਾਨ ਸੰਬੋਧਨ ਕਰਦਿਆਂ ਕੀਤਾ। ਉਹਨਾਂ ਕਿਹਾ ਕਿ ਮਾਰੂ ਨਸ਼ਿਆਂ ਦਾ ਰੁਝਾਨ ਨੌਜਵਾਨ ਪੀੜ੍ਹੀ ਨੂੰ ਦੀਮਕ ਦੀ ਤਰ੍ਹਾਂ ਅੰਦਰੋਂ ਹੀ ਅੰਦਰੋਂ ਖੋਖਲਾ ਕਰ ਰਿਹਾ ਹੈ, ਜਿਸ ਦੇ ਪ੍ਰਭਾਵ ਹੇਠ ਵੱਡੀ ਗਿਣਤੀ ਵਿੱਚ ਪੰਜਾਬ ਦੀ ਨੌਜਵਾਨ ਪੀੜ੍ਹੀ ਆ ਰਹੀ ਹੈ। ਉਹਨਾਂ ਕਿਹਾ ਕਿ ਜੇਕਰ ਪੰਜਾਬ ਦਾ ਭਵਿੱਖ ਬਚਾਉਣਾ ਹੈ ਤਾਂ ਨਸ਼ਿਆਂ ਦੇ ਖਿਲਾਫ ਸਾਰਿਆਂ ਨੂੰ ਡਟ ਕੇ ਆਵਾਜ਼ ਬੁਲੰਦ ਕਰਨੀ ਪਵੇਗੀ, ਤਾਂ ਹੀ ਇਸ ਅਲਾਮਤ ਨੂੰ ਸਮਾਜ ਵਿੱਚੋਂ ਖਤਮ ਕੀਤਾ ਜਾ ਸਕਦਾ ਹੈ। ਉਹਨਾਂ ਨੇ ਚੰਡੀਗੜ੍ਹ ਪੰਜਾਬ Rjournalist ਐਸੋਸੀਏਸ਼ਨ ਵੱਲੋਂ ਕਰਵਾਏ ਗਏ ਇਸ ਨਸ਼ਾ ਵਿਰੋਧੀ ਸੈਮੀਨਾਰ ਅਤੇ ਮੈਡੀਕਲ ਚੈੱਕਅਪ ਕੈਂਪ ਦੀ ਸ਼ਲਾਘਾ ਕਰਦਿਆਂ ਕਿਹਾ ਕਿ ਐਸੋਸੀਏਸ਼ਨ ਵੱਲੋਂ ਇਹ ਵਧੀਆ ਉਪਰਾਲਾ ਕੀਤਾ ਗਿਆ ਹੈ। ਦੱਸਣਾ ਬਣਦਾ ਹੈ ਕਿ ਚੰਡੀਗੜ੍ਹ ਪੰਜਾਬ Rjournalist ਐਸੋਸੀਏਸ਼ਨ ਵੱਲੋਂ ਅੱਜ ਸਥਾਨਕ ਜਲੰਧਰ ਅੰਮ੍ਰਿਤਸਰ ਰੋਡ ਤੇ ਬਾਈਪਾਸ ਸਥਿਤ ਡੇਰਾ ਬਾਬਾ ਦਰਸ਼ਨ ਦਾਸ ਵਿਖੇ ਨਸ਼ਾ ਵਿਰੋਧੀ ਸੈਮੀਨਾਰ ਕਰਵਾਇਆ ਗਿਆ ਸੀ, ਜਿਸ ਵਿੱਚ ਬਤੌਰ ਮੁੱਖ ਮਹਿਮਾਨ ਵਜੋਂ ਪਰਮਜੀਤ ਸਿੰਘ ਗਿੱਲ ਪਹੁੰਚੇ ਹੋਏ ਸਨ। ਤੁਸੀਂ ਦੇਖ ਰਹੇ ਹੋ ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਦੀ ਰਿਪੋਰਟ।
ਬਹੁਤ ਚੰਗਾ ਕੰਮ ਹੈ, ਬਹੁਤ ਵਧੀਆ ਕੰਮ ਕਰ ਰਹੇ। ਪੰਜਾਬ 'ਚ ਇਸ ਗੱਲ ਦੀ ਬਹੁਤ ਲੋੜ ਆ, ਲੋਕਾਂ ਨੂੰ ਜਾਗਰੂਕ ਕਰਾਉਣ ਦੀ ਲੋੜ ਆ, ਤਾਂ ਜੋ ਜਿਹੜਾ ਪੰਜਾਬ ਨਸ਼ੇ ਵੱਲ ਵੱਧਦਾ ਜਾ ਰਿਹਾ, ਉਹਨੂੰ ਡੱਕਾ ਲੱਗੇ। ਮੈਂ ਇਹਨਾਂ ਨੂੰ ਵਧਾਈ ਦਿੰਦਾ ਤੇ ਈਸ਼ਵਰ ਅੱਗੇ ਦੁਆ ਕਰਦਾ ਕਿ ਇਹਨਾਂ ਲੋਕਾਂ ਨੂੰ ਤੰਦਰੁਸਤੀ ਬਖਸ਼ੇ, ਬਲ ਬਖਸ਼ੇ, ਇਸ ਕੰਮ ਨੂੰ ਹੋਰ ਅੱਗੇ ਲੈ ਕੇ ਜਾਣ। ਅਸੀਂ ਹੋਲ ਹਾਰਟਡਲੀ ਇਹਨਾਂ ਦੇ ਨਾਲ ਆ। ਜੋ ਸਾਡੀ ਡਿਊਟੀ ਲਾਉਂਗੇ, ਅਸੀਂ ਉਹੀ ਪੂਰੀ ਕਰਾਂਗੇ ਤੇ ਇਹਨਾਂ ਨੂੰ ਕਾਮਯਾਬ ਕਰਨ ਦੀ ਕੋਸ਼ਿਸ਼ ਕਰਾਂਗੇ।
ਪੰਕਜ ਮਹਾਜਨ, ਨੈਸ਼ਨਲ ਮੋਟੀਵੇਸ਼ਨ ਸਪੀਕਰ। ਅੱਜ ਸੁਨਹਿਰਾ ਯੂਨੀਅਨ ਪੰਜਾਬ ਨੇ ਔਰ ਚੰਡੀਗੜ੍ਹ ਐਸੋਸੀਏਸ਼ਨ ਨੇ ਪ੍ਰੋਗਰਾਮ ਕਰਾਇਆ ਨਸ਼ਾ ਵਿਰੋਧੀ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਕਿਉਂਕਿ ਇਹਨਾਂ ਨੇ ਨੀਅਰ ਅਬਾਊਟ ਮੈਂ ਇਹਨਾਂ ਦੇ ਨਾਲ ਪੰਜ ਪ੍ਰੋਗਰਾਮ ਲਾ ਚੁੱਕਿਆ ਹਾਂ ਨਸ਼ਾ ਵਿਰੋਧੀ। ਇਹ ਇੱਕ ਇੱਦਾਂ ਦੀ ਐਸੋਸੀਏਸ਼ਨ ਹੈ ਜਿਹੜੀ ਕਿ ਨਸ਼ੇੜੀਆਂ ਦੀ ਮਦਦ ਕਰ ਰਹੀ ਹੈ। ਅੱਜ ਇਹਨਾਂ ਨੇ ਮੈਡੀਕਲ ਕੈਂਪ ਵੀ ਲਗਾਇਆ ਔਰ ਬਹੁਤ ਹੀ ਸ਼ਲਾਘਾਯੋਗ ਪ੍ਰੋਗਰਾਮ ਹੈ। ਸਾਰੇ ਹੀ ਪੰਜਾਬ ਨੂੰ ਚਾਹੀਦਾ ਹੈ ਕਿ ਇਹਨਾਂ ਦਾ ਸਾਥ ਦੇਣ ਔਰ ਨਸ਼ੇ ਨੂੰ ਨਾ ਕਰਨ। ਮੇਰੀ ਆਪਣੇ ਭਰਾਵਾਂ ਨੂੰ ਸਾਰਿਆਂ ਨੂੰ ਇਹੀ ਬੇਨਤੀ ਹੈ, ਨਸ਼ਾ ਛੱਡੋ, ਕੋਹੜ ਵੱਢੋ, ਜਿੰਦਾਬਾਦ ਜ਼ਿੰਦਗੀ।
ਮੈਂ ਚੰਡੀਗੜ੍ਹ ਪੰਜਾਬ Rjournalist ਐਸੋਸੀਏਸ਼ਨ ਨੂੰ ਵਧਾਈ ਦੇਣਾ ਚਾਹੁੰਦਾ ਹਾਂ, ਜੋ ਅੱਜ ਦਾ ਇਹ ਨਸ਼ਾ ਵਿਰੋਧੀ ਸੈਮੀਨਾਰ ਦਾ ਉਪਰਾਲਾ ਉਹਨਾਂ ਵੱਲੋਂ ਕੀਤਾ ਗਿਆ ਹੈ। ਬਹੁਤ ਹੀ ਸ਼ਲਾਘਾਯੋਗ ਉਪਰਾਲਾ ਹੈ। ਅੱਜ ਦੀ ਸਮੇਂ ਦੀ ਸਭ ਤੋਂ ਵੱਡੀ ਲੋੜ ਹੀ ਜਿਹੜੀ ਪੰਜਾਬ ਨੂੰ ਹੈ, ਉਹ ਇਹਨਾਂ ਚੀਜ਼ਾਂ ਦੀ ਹੈ। ਪੰਜਾਬ ਨੂੰ ਨਸ਼ੇ ਨੇ ਬੜੀ ਵੱਡੀ ਢਾਹ ਲਾਈ ਹੈ, ਪੰਜਾਬ ਦੀ ਜਵਾਨੀ ਨੂੰ ਤਬਾਹ ਕਰਕੇ ਰੱਖ ਦਿੱਤਾ ਹੈ। ਮੈਂ ਨਈਅਰ ਸਾਹਿਬ ਪ੍ਰਧਾਨ ਜੀ ਦਾ ਤੇ ਉਹਨਾਂ ਦੀ ਸਮੁੱਚੀ ਟੀਮ ਨੂੰ ਇਹ ਵਧਾਈ ਦੇਣਾ ਚਾਹੁੰਦਾ ਹਾਂ, ਜੋ ਇਹਨਾਂ ਨੇ ਇਹ ਸ਼ਲਾਘਾਯੋਗ ਕੰਮ ਕੀਤਾ ਹੈ। ਬਹੁਤ ਹੀ ਸਮੇਂ ਦੀ ਲੋੜ ਹੈ। ਜਿਸ ਤਰੀਕੇ ਨਾਲ ਸਟੇਜ ਦੇ ਆਰਟਿਸਟ ਵੱਲੋਂ ਇਹ ਸਮਝਾਇਆ ਗਿਆ, ਚਾਹੇ ਉਹ ਮੈਡੀਕਲ ਜਿਹੜੀਆਂ ਸਹੂਲਤਾਂ ਜਿਹੜੀਆਂ ਨਸ਼ੇ ਦੀਆਂ ਦਿੱਤੀਆਂ ਜਾ ਰਹੀਆਂ ਉਹਨਾਂ ਵੱਲੋਂ, ਬਹੁਤ ਹੀ ਨੇਕ ਕਦਮ ਹੈ, ਬਹੁਤ ਹੀ ਨੇਕ ਉਪਰਾਲਾ ਹੈ। ਮੈਂ ਆਪਣੇ ਵੱਲੋਂ ਸਾਰਿਆਂ ਨੂੰ ਵਧਾਈ ਦੇਣਾ ਚਾਹੁੰਦਾ।
ਡਿਸਟ੍ਰਿਕਟ ਬਟਾਲਾ ਬਟਾਲਾ ਔਰ ਗੁਰਦਾਸਪੁਰ ਜਿਹੜੀ ਸਾਡੀ ਇੱਕ ਸੈਮੀਨਾਰ ਹੋਇਆ ਵਾ, ਇੱਥੇ ਇੱਕ ਮੈਡੀਕਲ ਵੀ ਲਾਇਆ ਗਿਆ ਵਾ। ਸੋਢੀ ਸਾਹਿਬ, ਨਈਅਰ ਸਾਹਿਬ ਜਿੰਨੀ ਕਿ ਮਿਹਨਤ ਕੀਤੀ ਹੈ, ਵਧਾਈ ਦੇ ਪਾਤਰ ਨੇ। ਕਾਫੀ ਲੋਕ ਆਏ ਨੇ। ਪਰਮਜੀਤ ਸਿੰਘ ਗਿੱਲ ਜਿਹੜੇ ਸਾਡੇ ਹੈਗੇ ਨੇ, ਉਹ ਆਏ ਨੇ। ਜਿਹੜੇ ਸਾਬਕਾ ਮੰਤਰੀ ਤੇ ਕਾਂਗਰਸ ਦੇ ਵਿਧਾਇਕ ਨੇ ਤ੍ਰਿਪਤ ਰਜਿੰਦਰ ਬਾਜਵਾ, ਅੱਛੇ ਆਦਮੀ ਨੇ, ਉਹ ਆਏ ਨੇ। ਤੇ ਬਕਾਇਦਾ ਤੌਰ ਤੇ ਫਿਰ ਸਾਡੇ ਅਮਨਦੀਪ ਸਿੰਘ ਜਿਹੜੇ ਸਾਡੇ ਜੈਂਤੀਪੁਰ, ਉਹ ਆਏ ਨੇ। ਇਸ ਤਰ੍ਹਾਂ ਇੰਦਰ ਸ਼ੇਖੜੀ ਜੀ ਆਏ ਨੇ। ਕਾਫੀ ਲੋਕ ਇੱਥੇ ਆਏ ਨੇ ਤੇ ਮੈਂ ਬਾਬਾ ਜੀ ਦਾ ਧੰਨਵਾਦ ਕਰਦਾ ਜਿਹੜਾ ਸਹਿਯੋਗ ਕੀਤਾ ਨੇ, ਬਾਬਾ ਦਰਸ਼ਨ ਜੀ ਡੇਰੇ ਪ੍ਰੋਗਰਾਮ ਕੀਤਾ ਗਿਆ। ਔਰ ਮੈਂ ਇੱਕ ਬੇਨਤੀ ਤੁਹਾਨੂੰ ਕਰੂੰਗਾ ਬਕਾਇਦਾ ਤੌਰ ਤੇ ਵੀ ਤੁਸੀਂ ਇਹੋ ਜਿਹੇ ਕੰਮ ਹੋਰ ਜਾਰੀ ਰੱਖੋ, ਕਿਉਂਕਿ ਅੱਜ ਯੂਥ ਨੂੰ ਬਚਾਉਣ ਦੀ ਬਹੁਤ ਬਹੁਤ ਲੋੜ ਆ। ਸਾਡਾ ਜਿਹੜਾ ਮੱਲਾਂ ਦਾ ਪੰਜਾਬ ਸੀਗਾ, ਨਸ਼ੇੜੀ ਦਾ ਪੰਜਾਬ ਬਣਦਾ ਜਾ ਰਿਹਾ ਵਾ। ਉੜਤਾ ਪੰਜਾਬ ਫਿਲਮਾਂ ਬਣ ਰਹੀਆਂ ਨੇ। ਪੰਜਾਬ ਨੂੰ ਬਚਾਉਣ ਵਾਸਤੇ ਸਾਨੂੰ ਸਾਰਿਆਂ ਨੂੰ ਅੱਗੇ ਆਉਣਾ ਪਊਗਾ। ਇਸ ਕਰਕੇ ਇਹੋ ਜਿਹੇ ਸੈਮੀਨਾਰ ਵੀ ਜ਼ਰੂਰੀ ਨੇ ਤੇ ਵੱਡੀਆਂ ਵੱਡੀਆਂ ਸ਼ਖਸੀਅਤਾਂ ਨੂੰ ਬੁਲਾ ਕੇ ਉਹਨਾਂ ਦੇ ਵਿਚਾਰ ਸੁਣਨੇ ਜ਼ਰੂਰੀ ਹੈ।